ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਹਾਜ਼ਰੀ ਲਵਾਓ ਜੀ ਚੁਪਹਿਰਾ ਸਾਹਿਬ। ਅੱਜ ਐਤਵਾਰ ਦਾ ਦਿਨ ਆ ਤੇ ਸੰਗਤ ਜੀ, ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਹੀਦਾਂ ਸਾਹਿਬ ਚੁਪਹਿਰੇ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ ਸੰਗਤਾਂ। ਸੋਚਿਆ ਵੀ ਕਿਉਂ ਨਾ ਆਪ ਸੰਗਤ ਨੂੰ ਵੀ ਦਰਸ਼ਨ ਜਿਹੜੇ ਆ ਸੰਗਤਾਂ ਦੇ ਕਰਵਾਏ ਜਾਣ ਤੇ ਗੁਰਦੁਆਰਾ ਸਾਹਿਬ ਦੇ ਕਰਵਾਏ ਜਾਣ। ਸੰਗਤ ਜੀ, ਇਹ ਹੈ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ, ਜਿਸ ਸਥਾਨ ਤੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ। ਜੋ ਵੀ ਸੰਗਤ ਜੀ ਤੁਹਾਡੇ ਦਿਲ ਦੀਆਂ ਭਾਵਨਾਵਾਂ ਨੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਓ। ਕੁਝ ਕਹਿੰਦੇ ਆ ਕਿ ਚੁਪਹਿਰਾ ਸਾਹਿਬ ਜਿਹੜਾ ਆ ਇੱਕ ਪਖੰਡ ਆ ਤੇ ਕਈਆਂ ਵਾਸਤੇ ਇਹ ਚਮਤਕਾਰ ਆ, ਜਿੱਥੋਂ ਸੰਗਤਾਂ ਨੂੰ ਸਿਹਤ ਮਿਲਦੀ ਹੈ ਤੇ ਲੱਖਾਂ ਹੀ ਸੰਗਤਾਂ ਗੁਰਬਾਣੀ ਦੇ ਨਾਲ ਜੁੜਦੀਆਂ ਨੇ। ਆਪਣੇ ਵਿਚਾਰ ਜ਼ਰੂਰ ਦੇਣਾ। ਆਓ ਸੰਗਤ ਜੀ, ਦੱਸਦੇ ਹਾਂ ਇੱਥੋਂ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਏ ਸੀ ਦਰਸ਼ਨਦਾਰੇ ਕਰਨ ਦੇ ਲਈ ਗੁਰਦੁਆਰਾ ਸ਼ਹੀਦਾਂ ਸਾਹਿਬ। ਇੱਥੋਂ ਦੇ ਇਤਿਹਾਸ ਦੇ ਬਾਰੇ ਆਪ ਜੀ ਨੂੰ ਜਾਣਕਾਰੀ ਜਿਹੜੀ ਹੈ ਉਹ ਦੇ ਰਹੇ ਹਾਂ। ਕਾਫੀ ਹੱਦ ਤੱਕ ਸੰਗਤਾਂ ਜਾਣਦੀਆਂ ਹੀ ਹਨ, ਕਿਉਂਕਿ 3 ਸਾਲ ਹੋ ਗਏ ਆ ਲਗਾਤਾਰ ਗੁਰੂ ਘਰਾਂ ਦੀ ਇਤਿਹਾਸਿਕ ਵੀਡੀਓ ਪਾਉਂਦਿਆਂ ਨੂੰ, ਤੇ ਕਾਫੀ ਸੰਗਤਾਂ ਜਿਹੜੀਆਂ ਆਲਰੇਡੀ ਵੀਡੀਓ ਦੇਖ ਚੁੱਕੀਆਂ ਆ। ਜਿਹੜੀਆਂ ਨਹੀਂ ਦੇਖ ਚੁੱਕੀਆਂ ਉਹ ਸੰਗਤਾਂ ਜ਼ਰੂਰ ਸੁਣਨ, ਤੇ ਜਿਹੜੀਆਂ ਪਹਿਲਾਂ ਹੀ ਦੇਖ ਚੁੱਕੀਆਂ ਉਹ ਵੀ ਸੰਗਤਾਂ ਸੁਣਨ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣ। ਸੰਗਤ ਜੀ, ਜਦੋਂ ਆਪ ਜੀ ਨੂੰ ਪਤਾ ਆ ਕਿ ਮੁਗਲਾਂ ਨੇ ਅੰਮ੍ਰਿਤ ਸਰੋਵਰ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਨਾ, ਤੇ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਕੀ ਵਿਖੇ ਸਨ। ਜਿਹੜਾ ਤੈਮੂਰ ਸ਼ਾਹ ਸੀ ਅਤੇ ਜਹਾਨ ਖਾਂ ਸੀ ਨਾ, ਉਸ ਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਸੀਗੀ ਤੇ ਉਸ ਸਮੇਂ ਪ੍ਰਣ ਕੀਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕਿ ਆਖਰੀ ਦਮ ਤੱਕ ਲੜਾਂਗਾ ਤੇ ਮੁਗਲਾਂ ਨੂੰ ਜਿਹੜੀ ਹੈ ਗਲਤੀ ਕੀਤੀ ਹੈ ਉਸ ਦੀ ਸਜ਼ਾ ਦੇਵਾਂਗੇ ਤੇ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਵਾਂਗੇ। ਇਸ ਤਰ੍ਹਾਂ ਉੱਥੋਂ ਚੱਲਦੇ ਆ ਸਿੰਘਾਂ ਨੂੰ ਨਾਲ ਲੈ ਕੇ। ਤੇ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ 12 ਮਿਸਲਾਂ ਦੇ ਵਿੱਚੋਂ ਸ਼ਹੀਦਾਂ ਦੀ ਮਿਸਲ ਦੇ ਮੁਖੀਏ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਹੱਥੀਂ ਲਿਖਣ ਤੋਂ ਇਲਾਵਾ ਬਾਬਾ ਜੀ ਨੇ ਕਈ ਜੰਗਾਂ ਵਿੱਚ ਮੁਹਾਰਤ ਹਾਸਲ ਕੀਤੀ, ਹਿੱਸਾ ਲਿਆ। ਜਦੋਂ ਬਾਬਾ ਦੀਪ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਵਿਖੇ ਸਨ, ਤਾਂ ਉਸ ਸਮੇਂ ਖਬਰ ਮਿਲਣ ਤੇ ਤੈਮੂਰ ਸ਼ਾਹ ਤੇ ਜਹਾਨ ਖਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਜੋ ਕੀਤੀ ਸੀ, ਉਸ ਦਾ ਬਦਲਾ ਲੈਣ ਲਈ ਉਹਨਾਂ ਨੂੰ ਪਤਾ ਲੱਗਿਆ ਕਿ ਆ ਰਹੇ ਨੇ ਸਿੰਘ। ਬਾਬਾ ਦੀਪ ਸਿੰਘ ਜੀ ਉਸ ਸਮੇਂ 18 ਸਿਰਾ ਖੰਡਾ ਫੜ ਕੇ ਉੱਥੋਂ ਜਦੋਂ ਚੱਲਦੇ ਆ ਤੇ ਰਸਤੇ ਦੇ ਵਿੱਚ ਤੈਮੂਰ ਸ਼ਾਹ ਤੇ ਜਹਾਨ ਖਾਂ ਜਿਹੜਾ ਆ, ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਆ, ਉਹ ਕੀਤਾ ਜਾਂਦਾ ਆ। ਸੰਗਤ ਜੀ, ਉਸ ਸਮੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਨਾਲ ਸਿੰਘਾਂ ਦਾ ਮੁਗਲਾਂ ਦੇ ਨਾਲ ਘਮਸਾਨ ਦਾ ਯੁੱਧ ਹੁੰਦਾ ਆ ਤੇ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਜਹਾਨ ਖਾਂ ਦੇ ਜਦੋਂ ਆਪਸੀ ਸਾਂਝਾ ਵਾਰ ਹੋਇਆ ਨਾ, ਸਾਂਝੇ ਵਾਰ ਦੇ ਵਿੱਚ ਸੀਸ ਜਿਹੜਾ ਧੜ ਦੇ ਨਾਲੋਂ ਅਲੱਗ ਹੋ ਜਾਂਦਾ ਆ ਤੇ ਜਿਹੜੀ ਮੌਤ ਆ ਖਿੜ ਖਿੜ ਕੇ ਹੱਸਣ ਲੱਗਦੀ ਆ, ਮਖੌਲਾਂ ਕਰਦੀ ਆ। ਤੇ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜਾ ਸਿੰਘ ਸੀ, ਉਸਨੇ ਪ੍ਰਣ ਯਾਦ ਕਰਵਾਇਆ ਕਿ ਬਾਬਾ ਜੀ, ਤੁਸੀਂ ਤਾਂ ਕਹਿੰਦੇ ਸੀ ਆਖਰੀ ਦਮ ਤੱਕ ਲੜਾਂਗੇ। ਤੇ ਉਸ ਸਮੇਂ ਜਦੋਂ ਪ੍ਰਣ ਯਾਦ ਕਰਵਾਇਆ ਤੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਧੜ ਆ ਹਰਕਤ ਦੇ ਵਿੱਚ ਆਉਂਦਾ ਆ ਤੇ ਖੱਬੀ ਤਲੀ ਤੇ ਸੀਸ ਧਰ ਕੇ ਸੱਜੇ ਹੱਥ ਦੇ ਵਿੱਚ 18 ਸੇਰਾ ਖੰਡਾ ਫੜ ਕੇ ਮੁਗਲਾਂ ਦੇ ਆਹੂ ਲਾਹੁੰਦੇ ਆ। ਤੇ ਮੁਗਲ ਇਹ ਕਰਤੱਵ ਦੇਖ ਕੇ ਵੀ ਇਹ ਜਿਹੜਾ ਕਰਿਸ਼ਮਾ ਵਾਪਰਿਆ ਆ, ਉਸ ਨੂੰ ਵੇਖ ਕੇ ਮੁਗਲਾਂ ਨੂੰ ਭਾਜੜਾਂ ਪੈ ਜਾਂਦੀਆਂ। ਪਰ ਲੇਕਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਤੇ ਸਿੰਘਾਂ ਨੇ ਆਪਣਾ ਜਿਹੜਾ ਜੰਗ ਆ ਉਹ ਜਾਰੀ ਰੱਖਿਆ। ਸੰਗਤ ਜੀ, ਇਸੇ ਤਰ੍ਹਾਂ ਲੜਦੇ ਹੋਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਪਹੁੰਚਦੇ ਆ ਤੇ ਆਪਣਾ ਸੀਸ ਰੱਖ ਕੇ ਅਰਦਾਸ ਕੀਤੀ ਤੇ ਇਸ ਸਥਾਨ ਤੇ ਬਾਬਾ ਜੀ ਦਾ ਅੰਤਿਮ ਜਿਹੜਾ ਸੰਸਕਾਰ ਕੀਤਾ ਗਿਆ ਸੀ, ਜਿਸ ਸਥਾਨ ਦੇ ਆਪ ਜੀ ਦਰਸ਼ਨ ਦਾਰੇ ਕਰ ਰਹੇ ਹੋ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਰ ਤੇ ਆਪਣਾ ਜਾ ਕੇ ਸੀਸ ਭੇਟ ਕੀਤਾ। ਤੇ ਇਸ ਤਰ੍ਹਾਂ ਜਿੱਥੋਂ ਆਪਾਂ ਸੰਗਤ ਜੀ ਦਰਸ਼ਨਦਾਰੀ ਜਦੋਂ ਕਰਦੇ ਹਾਂ ਤੇ ਉਸ ਸਮੇਂ ਬੁੰਗਾ ਬਾਬਾ ਦੀਪ ਸਿੰਘ ਜੀ ਦਾ ਬਣਿਆ ਹੋਇਆ ਸ਼ਹੀਦੀ ਬੁੰਗਾ, ਉਸ ਸਥਾਨ ਤੇ ਵੀ ਆਪ ਜੀ ਦਰਸ਼ਨ ਕਰਦੇ ਹੋ ਹਮੇਸ਼ਾ। ਤੇ ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨਦਾਰੇ ਕਰਵਾਏ ਹਨ ਗੁਰਦੁਆਰਾ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਸੰਗਤਾਂ ਦੇ। ਤੇ ਸੰਗਤ ਜੀ, ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਤੇ ਵੀਡੀਓ ਆਪ ਜੀ ਨੂੰ ਪਸੰਦ ਆਈ, ਜੇ ਪਸੰਦ ਆਈ ਜਰੂਰ ਸ਼ੇਅਰ ਕਰ ਦਿਓ, ਜਿਸ ਦੇ ਨਾਲ ਹੋਰ ਵੀ ਸੰਗਤਾਂ ਦਰਸ਼ਨਦਾਰੇ ਜਿਹੜੇ ਕਰ ਸਕਦੇ ਹਨ ਘਰ ਬੈਠੀਆਂ। ਜੁੜੇ ਰਹੋ ਆਪਣੇ ਫੇਸਬੁੱਕ, YouTube, Instagram ਦੇ ਨਾਲ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।